ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ, ਹਿਮਾਚਲ ਦੇ ਵਿੱਚ, ਪਹਾੜੀ ਇਲਾਕਿਆਂ ਦੇ ਵਿੱਚ ਜੋ ਭਾਰੀ ਵਰਖਾ ਹੋਈ ਆ, ਜਿਸ ਕਰਕੇ ਬਹੁਤੇ ਪੰਜਾਬ ਦੇ ਏਰੀਆ ਦੇ ਵਿੱਚ ਜਿਹੜਾ ਹੜ੍ਹ ਦੇ ਹਾਲਾਤ ਬਣੇ ਹੋਏ ਨੇ। ਲੋਕਾਂ ਦੀਆਂ ਜਿੱਥੇ ਫਸਲਾਂ ਡੁੱਬੀਆਂ ਨੇ, ਉਹਨਾਂ ਦੇ ਪਸ਼ੂ ਡੰਗਰ ਜਿਹੜੇ ਉਹਨਾਂ ਨੂੰ ਬਾਹਰ ਕੱਢ ਕੇ ਉੱਚੀ ਜਗ੍ਹਾ ਲਿਆਉਣਾ ਪਿਆ ਅਤੇ ਉਹਦੇ ਨਾਲ ਹੀ ਲੋਕਾਂ ਦੇ ਘਰਾਂ ਵਿੱਚ ਵੀ ਪਾਣੀ ਵੜਿਆ। ਸੋ ਲੋਕਾਂ ਦਾ ਜਿਹੜਾ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ। ਸੋ ਇਸ ਸਮੇਂ ਦੇ ਵਿੱਚ ਲੋੜ ਅੱਜ ਉਹਨਾਂ ਲੋਕਾਂ ਨੂੰ, ਹੜ੍ਹ ਪੀੜਤ ਪਰਿਵਾਰਾਂ ਨੂੰ ਮਦਦ ਦੀ। ਸੋ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਬੇਨਤੀ ਕਰਦਾ, ਅਪੀਲ ਕਰਦਾ ਕਿ ਇਸ ਸਮੇਂ ਦੇ ਵਿੱਚ ਆਪਾਂ ਵੱਧ ਤੋਂ ਵੱਧ ਉਸ ਇਲਾਕਿਆਂ ਦੀ ਮਦਦ ਕਰੀਏ, ਲੋਕਾਂ ਦੀ ਮਦਦ ਕਰੀਏ। NRI ਵੀਰਾਂ ਨੂੰ ਬੇਨਤੀ ਕਰਦਾ ਅਤੇ ਹੋਰ ਵੀ ਜਿਹੜੇ ਕਾਰੋਬਾਰੀ ਲੋਕ ਨੇ ਕਿ ਉਹ ਆਪਣੇ ਦਸਾਂ ਨੋਹਾਂ ਦੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਇਸ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿੰਨਾ ਵੀ ਹੋ ਸਕਦਾ ਉੱਥੇ ਆਪਣਾ ਯੋਗਦਾਨ ਪਾਉਣ। ਅਤੇ ਸਾਡੀ ਵੀ ਜਿਹੜੀ ਸਾਰੀ ਟੀਮ ਹੈਗੀ ਆ, ਅਸੀਂ ਆਪ ਕਈ ਦਿਨਾਂ ਤੋਂ ਜਦੋਂ ਤੇ ਇਹ ਹੜ੍ਹ ਆਏ ਨੇ ਕੋਸ਼ਿਸ਼ ਕਰ ਰਹੇ ਹਾਂ ਆਪਣੇ ਇਲਾਕੇ ਦੇ ਵਿੱਚ ਵੀ ਮੀਂਹ ਕਰਕੇ ਜੋ ਵੀ ਲੋਕਾਂ ਨੂੰ ਦਿੱਕਤਾਂ ਆ ਰਹੀਆਂ, ਭਾਰੀ ਬਰਸਾਤ ਕਰਕੇ ਜਾਂ ਹੋਰ ਵੀ ਜੋ ਵੀ ਲੋੜਾਂ ਉਹਨਾਂ ਦੀਆਂ ਪੂਰੀਆਂ ਕਰਨ ਦਾ ਯਤਨ ਕਰ ਰਹੇ ਹਾਂ। ਅਤੇ ਅੱਜ ਕਾਫੀ ਜਿਹੜੀਆਂ ਗੱਡੀਆਂ ਨੇ ਜਿਹੜੀਆਂ ਭੇਜੀਆਂ ਜਾ ਰਹੀਆਂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਜਿਹਦੇ ਵਿੱਚ ਅਜਨਾਲੇ ਦੇ ਵਿੱਚ ਗੱਡੀ ਭੇਜੀ ਜਾ ਰਹੀ ਹੈ ਸਾਈਲੇਜ ਦੀ, ਜੋ ਡਿਮਾਂਡ ਉੱਥੋਂ ਲੋਕਾਂ ਦੀ ਜੋ ਵੀ ਸਾਡੇ ਕੋਲੇ ਆਉਂਦੀ ਆ। ਇਸੇ ਤਰ੍ਹਾਂ ਰਮਦਾਸ ਦੇ ਵਿੱਚ ਵੀ ਉੱਥੇ ਕੱਲ੍ਹ ਫੋਨ ਆਇਆ ਸੀ ਕਿ ਬਹੁਤ ਸਾਰੇ ਪਸ਼ੂ ਨੇ ਜਿਹੜੇ ਭੁੱਖੇ ਨੇ, ਸੋ ਉਹਨਾਂ ਲਈ ਇੱਕ ਟਰੱਕ ਜਿਹੜਾ ਭੇਜਿਆ ਜਾ ਰਿਹਾ ਸਾਈਲੇਜ ਦਾ। ਸੋ ਉਹਦੇ ਨਾਲ ਹੀ ਤਰਨ ਤਾਰਨ ਤੋਂ ਵੀ ਜਿਹੜੀ ਡਿਮਾਂਡ ਆਈ ਆ, ਉੱਥੇ ਵੀ ਸਾਈਲੇਜ ਦਾ ਤੇ ਰਾਸ਼ਨ ਅਤੇ ਹੋਰ ਤਰਪਾਲਾਂ ਜੋ ਜੋ ਵੀ ਸਾਡੇ ਕੋਲ ਡਿਮਾਂਡ ਆ ਰਹੀ ਆ ਜਿਸ ਵੀ ਇਲਾਕੇ ਦੇ ਵਿੱਚੋਂ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉੱਥੇ ਉਹ ਜੋ ਵੀ ਉਹਨਾਂ ਦੀ ਡਿਮਾਂਡ ਹੈਗੀ ਉਹਨੂੰ ਪੂਰਾ ਕੀਤਾ ਜਾਵੇ ਅਤੇ ਉੱਥੇ ਜੋ ਵੀ ਸਮੱਗਰੀ ਚਾਹੀਦੀ ਉਹਨਾਂ ਨੂੰ ਉਹ ਪਹੁੰਚਾਈ ਜਾਵੇ। ਕਿਉਂਕਿ ਇਹ ਜਿਹੜੀ ਅੱਜ ਤਾਂ ਰਾਸ਼ਨ ਦੀ ਲੋੜ ਆ, ਅੱਜ ਪਸ਼ੂਆਂ ਨੂੰ ਚਾਰੇ ਦੀ ਲੋੜ ਆ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਸਾਹਿਬ ਮਿਹਰ ਕਰਨ, ਜਲਦੀ ਤੋਂ ਜਲਦੀ ਬਰਸਾਤ ਰੁਕੇ, ਪਾਣੀ ਥੱਲੇ ਜਾਵੇ ਅਤੇ ਉਸ ਤੋਂ ਬਾਅਦ ਜਿਹੜੇ ਬੰਨ੍ਹ ਟੁੱਟੇ ਨੇ ਜਾਂ ਲੋਕਾਂ ਨੇ ਜ਼ਮੀਨਾਂ ਜਿਹੜੀਆਂ ਦੇ ਵਿੱਚ ਪਾਣੀ ਕਰਕੇ ਜਿਹੜੀ ਗਾਬ ਆ ਜਾਣੀ ਆ ਉਹਨੂੰ ਕੱਢਣਾ ਪੈਣਾ, ਅਗਲੀ ਜਿਹੜੀ ਫਸਲ ਬੀਜਣੀ ਆ ਲੋਕਾਂ ਨੇ ਉਹਦੇ ਲਈ ਲੋਕਾਂ ਨੂੰ ਡੀਜ਼ਲ ਦੀ ਲੋੜ ਪੈਣੀ ਆ, ਖਾਦ ਦੀ ਲੋੜ ਪੈਣੀ ਆ, ਬੀਜ ਦੀ ਲੋੜ ਪੈਣੀ ਆ, ਕਿਉਂਕਿ ਲੋਕਾਂ ਦਾ ਬੀਜ ਖਰਾਬ ਹੋ ਗਿਆ। ਸੋ ਇਸ ਤਰ੍ਹਾਂ ਦੀ ਬਹੁਤ ਸਾਰੀ ਮਦਦ ਦੀ ਲੋੜ ਆ। ਦੇਖੋ ਮੀਂਹ ਇਹ ਹੜ੍ਹਾਂ ਕਰਕੇ ਜਿਹੜੀਆਂ ਬਿਮਾਰੀਆਂ ਨੇ, ਮਲੇਰੀਏ ਵਰਗੀਆਂ ਬਿਮਾਰੀਆਂ ਤੋਂ ਲੋਕਾਂ ਨੂੰ ਬਚਾਉਣਾ, ਉੱਥੇ ਮੈਡੀਕਲ ਕੈਂਪ ਵੀ ਲਾਉਣੇ ਪੈਣੇ ਆ। ਸੋ ਇਸ ਲਈ ਇਹ ਜਿਹੜੀ ਲੰਬੀ ਲੜਾਈ ਹੈਗੀ ਆ, ਸੋ ਇਹ ਉਹ ਲੋਕ ਇਕੱਲੇ ਨਹੀਂ ਲੜ ਸਕਦੇ, ਸੋ ਇਹਦੇ ਲਈ ਸਾਰਿਆਂ ਦੇ ਸਹਿਯੋਗ ਦੀ ਲੋੜ ਹੈਗੀ ਆ। ਸੋ ਅੱਜ ਦੇ ਸਮੇਂ ਦੇ ਵਿੱਚ ਜੇ ਪੰਜਾਬ ਨੂੰ ਅੱਜ ਲੋੜ ਆ ਤਾਂ ਅੱਜ ਪੰਜਾਬ ਨੇ ਨਾਲ ਖੜ੍ਹਨਾ। ਬਾਹਰ ਬੈਠੇ ਜਿਹੜੇ ਸਾਡੇ NRI ਨੇ, ਜਿਹੜੇ ਹਮੇਸ਼ਾ ਹੀ ਪੰਜਾਬ ਨਾਲ ਜੁੜੇ ਰਹਿੰਦੇ ਨੇ, ਪੰਜਾਬ ਦਾ ਭਲਾ ਮੰਗਦੇ ਨੇ, ਉਹਨਾਂ ਨੂੰ ਮੈਂ ਫੇਰ ਬੇਨਤੀ ਕਰਦਾ ਕਿ ਤੁਸੀਂ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸਹਿਯੋਗ ਦਿਓ। ਤੇ ਸਰਕਾਰਾਂ ਨੂੰ ਵੀ ਬੇਨਤੀ ਕਰਦਾ, ਮੈਂ ਕੇਂਦਰ ਸਰਕਾਰ ਤੋਂ ਮੰਗ ਕਰਦਾ, ਕਿ ਵੱਧ ਤੋਂ ਵੱਧ ਜਿਹੜਾ ਲੋਕਾਂ ਦਾ ਜਿਹੜੀਆਂ ਫਸਲਾਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਬਣਦਾ ਮੁਆਵਜ਼ਾ, ਇਹ ਨਹੀਂ ਕਿ 5-10 ਹਜ਼ਾਰ ਦਿੱਤਾ ਜਾਵੇ, ਉਹਨਾਂ ਨੂੰ ਬਣਦਾ ਮੁਆਵਜ਼ਾ ਜਿੰਨੇ ਦੀ ਫਸਲ ਹੋਣੀ ਸੀ ਓਨਾ ਮੁਆਵਜ਼ਾ ਜਿਹੜਾ ਕੇਂਦਰ ਸਰਕਾਰ ਤੇ ਸੂਬੇ ਦੀ ਸਰਕਾਰ ਹੈ ਜਿਹੜੀ ਦੇਵੇ। ਸੋ ਅਸੀਂ ਆਪਣੇ ਵੱਲੋਂ ਜਿੰਨਾ ਵੀ ਹੋ ਸਕਦਾ ਆਪਦੇ ਵਿੱਤ ਤੋਂ ਬਾਹਰ ਜਾ ਕੇ ਵੀ ਇਹ ਜਿਹੜੀ ਮਦਦ ਹੈਗੀ ਆ, ਅੱਜ ਨਹੀਂ, ਅੱਜ ਚਾਰ ਪੰਜ ਤਿੰਨ ਚਾਰ ਗੱਡੀਆਂ ਭੇਜੀਆਂ ਜਾ ਰਹੀਆਂ ਨੇ, ਫਿਰ ਪਰਸੋਂ ਨੂੰ ਵੀ ਜੋ ਸਾਡੇ ਕੋਲ ਡਿਮਾਂਡ ਆ 8-10 ਗੱਡੀਆਂ ਫਿਰ ਇਸੇ ਤਰ੍ਹਾਂ ਲਗਾਤਾਰ ਜਾਂਦੀਆਂ ਰਹਿਣਗੀਆਂ। ਤੇ ਅਸੀਂ ਆਉਣ ਵਾਲੇ ਸਮੇਂ 'ਚ ਕੁਝ ਪਿੰਡ ਵੀ ਅਡਾਪਟ ਕਰ ਰਹੇ ਹਾਂ ਤਾਂ ਜੋ ਉੱਥੇ ਜਾ ਕੇ ਲੋਕਾਂ ਦੀ ਜਿਹੜੀ ਅਗਲੀ ਫਸਲ ਬੀਜਣ ਤੱਕ ਉਹਨਾਂ ਦੀ ਮਦਦ ਹੋ ਸਕੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਬਹੁਤ ਸਾਰੇ ਫੋਨ ਜਿੱਥੇ ਸਾਡੇ ਕੋਲ ਡਿਮਾਂਡ ਆ ਰਹੀ ਹੈ ਵੀ ਸਾਡੀਆਂ ਲੋੜਾਂ ਨੇ, ਉਹਦੇ ਨਾਲ ਨਾਲ ਬਹੁਤ ਸਾਰੇ ਫੋਨ ਲੋਕਾਂ ਦੇ ਆ ਰਹੇ ਆ ਕਿ ਅਸੀਂ ਮਦਦ ਕਰਨੀ ਚਾਹੁੰਦੇ ਹਾਂ। ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਵੀਰਾਂ ਦਾ ਜਿਹੜੇ ਵਿਦੇਸ਼ਾਂ ਤੋਂ ਜਾਂ ਪੰਜਾਬ ਦੇ ਵੱਖ-ਵੱਖ ਖੇਤਰਾਂ ਤੋਂ ਕੋਨੇ-ਕੋਨੇ ਤੋਂ ਫੋਨ ਕਰ ਰਹੇ ਨੇ। ਸੋ ਉਹਨਾਂ ਸਾਰਿਆਂ ਨੂੰ ਅਸੀਂ ਸਹੀ ਗਾਈਡ ਕਰਾਂਗੇ ਵੀ ਕਿੱਥੇ ਕੀ ਲੋੜ ਹੈਗੀ ਆ। ਇਹ ਨਹੀਂ ਹੈਗਾ ਵੀ ਅਸੀਂ ਉੱਥੇ ਜਿਹੜੀ ਚੀਜ਼ ਦੀ ਲੋੜ ਨਹੀਂ ਉੱਥੇ ਜਮ੍ਹਾਂ ਕਰੀ ਜਾਵੇ। ਤੇ ਮੈਂ ਇੱਕ ਹੋਰ ਅਪੀਲ ਕਰਦਾ ਵੀ ਇਸ ਸਮੇਂ ਦੇ ਵਿੱਚ ਦੇਖੋ ਲੋਕ ਬਹੁਤ ਮਦਦ ਕਰ ਰਹੇ ਨੇ, ਦਿਲੋਂ ਮਦਦ ਕਰ ਰਹੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ, ਲੇਕਿਨ ਕੁਝ ਬੰਦੇ ਦੇਖੋ 1-2% ਹੁੰਦੇ ਨੇ, ਸਾਰੇ ਨਹੀਂ, ਕੁਝ ਜਿਹੜੇ ਉੱਥੇ ਜਮ੍ਹਾਂਖੋਰੀ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਆ ਕਿ ਇਸ ਸਮੇਂ ਦੇ ਵਿੱਚ ਆਪਾਂ ਇਹਨਾਂ ਚੀਜ਼ਾਂ ਤੋਂ ਬਚ ਕੇ ਮਦਦ ਕਰੀਏ ਲੋਕਾਂ ਦੀ। ਅੱਜ ਲੋਕਾਂ ਨੂੰ ਮਦਦ ਦੀ ਲੋੜ ਆ, ਨਾ ਕਿ ਜਮ੍ਹਾਂਖੋਰੀ ਦੀ। ਇਹ ਦੇਖੋ ਵੀ ਤੁਹਾਡੇ ਗੁਆਂਢ ਕੋਈ ਭੁੱਖਾ ਤਾਂ ਨਹੀਂ ਸੌ ਰਿਹਾ, ਕਿਸੇ ਦਾ ਪਸ਼ੂ ਭੁੱਖਾ ਤਾਂ ਨਹੀਂ। ਸੋ ਅੱਜ ਸਭ ਤੋਂ ਪਹਿਲਾਂ ਇਹ ਲੋੜ ਆ, ਫਿਰ ਆਉਣ ਵਾਲੇ ਸਮੇਂ 'ਚ ਆਪਾਂ ਫਸਲਾਂ ਜਿਹੜੀਆਂ ਲੋਕਾਂ ਦੀਆਂ ਬਿਜਾਉਣੀਆਂ ਨੇ। ਸੋ ਇਸ ਤਰ੍ਹਾਂ ਦੀ ਬੜੀ ਲੋੜ ਪੈਣੀ ਆ। ਜੇ ਅੱਜ ਲੋਕਾਂ ਤੇ ਜਿਹੜੀ ਵਿਪਤਾ ਪਈ ਆ, ਅੱਜ ਉਹਨਾਂ ਦੇ ਅਸੀਂ ਨਾਲ ਖੜੀਏ, ਇਹ ਸਾਡਾ ਫਰਜ਼ ਬਣਦਾ। ਤੇ ਸਾਨੂੰ ਗੁਰੂ ਸਾਹਿਬਾਨ ਵੀ ਸੰਦੇਸ਼ ਦੇ ਕੇ ਗਏ ਨੇ ਸਰਬੱਤ ਦੇ ਭਲੇ ਦਾ। ਸੋ ਆਪਾਂ ਤਾਂ ਦੂਜੇ ਦੇਸ਼ਾਂ ਦੇ ਵਿੱਚ ਜਾ ਕੇ, ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਆਪਣੇ ਸਿੱਖ ਕੌਮ ਆ ਜਿਹੜੀ, ਸਾਡੇ ਜਿਹੜੀ NGOs ਨੇ, ਸਾਡੀਆਂ ਜਥੇਬੰਦੀਆਂ ਨੇ, ਉੱਥੇ ਕਿਤੇ ਵੀ ਕਿਤੇ ਕੁਦਰਤੀ ਆਫਤਾਂ ਆਉਂਦੀਆਂ ਨੇ ਤਾਂ ਉੱਥੇ ਜਾ ਕੇ ਮਦਦ ਕਰਦੇ ਨੇ। ਲੇਕਿਨ ਅੱਜ ਤੱਕ ਹਜੇ ਮੈਂ ਦੇਖਿਆ ਕਿ ਪੰਜਾਬ ਦੀ ਮਦਦ ਕਰਨ ਲਈ ਕੋਈ ਨਹੀਂ ਆਇਆ। ਸੋ ਇਸ ਲਈ ਗੁਰੂ ਸਾਹਿਬ ਨੇ ਸਾਨੂੰ ਬੜੀ ਸੁਮੱਤ ਬਖਸ਼ੀ ਆ, ਹਿੰਮਤ ਬਖਸ਼ੀ ਆ, ਆਪਾਂ ਤਕੜੇ ਹੋ ਕੇ ਆਪਾਂ ਜਿਹੜਾ ਵੀ ਏਰੀਆ ਪ੍ਰਭਾਵਿਤ ਨੇ ਪੰਜਾਬ ਦੇ, ਉਹਨਾਂ ਲੋਕਾਂ ਦਾ ਸਾਥ ਦਈਏ ਤੇ ਉਹਨਾਂ ਦਾ ਆਪਾਂ ਸਹਾਰਾ ਬਣੀਏ, ਤਾਂ ਜੋ ਇਸ ਕੁਦਰਤੀ ਆਫਤ ਤੋਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਤਕੜੇ ਹੋ ਕੇ ਇਹਨਾਂ ਆਫਤਾਂ ਦੇ ਵਿੱਚੋਂ ਨਿਕਲ ਸਕਣ। ਜਿੰਨਾ ਵੀ ਹੋ ਸਕੇ ਆਪਾਂ ਉਹਨਾਂ ਦੀ ਮਦਦ ਕਰੀਏ।
ਬਬਲੀ ਜੀ ਦੀ ਅਗਵਾਈ ਦੇ ਹੇਠ ਸਾਰੇ ਵਰਕਰਾਂ ਨੇ ਜਿਹੜਾ ਹਿੰਮਤ ਮਾਰਿਆ ਹੈ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਇੱਕ ਸੈਂਟਰ ਖੋਲ੍ਹਿਆ ਗਿਆ ਹੈ ਜਲੰਧਰ ਵਿੱਚ, ਪਠਾਨਕੋਟ ਚੌਕ ਕਿਹਾ ਜਾਂਦਾ ਹੈ ਲੁਧਿਆਣੇ ਜਲੰਧਰ ਸ਼ਹਿਰ ਦੇ ਵਿੱਚ, ਜਿੱਥੋਂ ਇੱਕ ਇਹ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ ਤੇ ਇੱਥੇ ਇੱਕ ਖੋਲ੍ਹਿਆ ਗਿਆ ਜਿੱਥੇ ਜਿੱਥੇ ਜਿਹਨੂੰ ਜਿਸ ਚੀਜ਼ ਦੀ ਲੋੜ ਹੈ ਉੱਥੇ ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਹੜ੍ਹ ਪੀੜਤ ਇਲਾਕੇ ਦੇ ਲੋਕੀ ਆਪਣੀ ਮੰਗ ਰੱਖ ਸਕਦੇ ਨੇ। ਤੇ ਮੈਂ ਅੱਜ ਬਠਿੰਡੇ ਸ਼ਹਿਰ ਦੇ ਲੋਕਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਪਹਿਲੇ ਵੀ ਜਿਹੜੀ ਬਹੁਤ ਵੱਡੀ ਲੋੜ ਸੀ ਕਿਸ਼ਤੀਆਂ ਦੀ ਤੇ ਪੀਣ ਦੇ ਪਾਣੀ ਦੀ, 4 ਦਿਨ ਪਹਿਲੇ ਇਹਨਾਂ ਸਾਰਿਆਂ ਨੇ ਹੰਭਲਾ ਮਾਰ ਕੇ ਇੱਥੋਂ ਕਿਸ਼ਤੀਆਂ ਤੇ ਪੀਣ ਦਾ ਪਾਣੀ ਭੇਜਿਆ। ਅੱਜ ਇੱਕ ਹੋਰ ਟਰੱਕ ਭਰ ਕੇ ਖਾਣ ਪੀਣ ਦਾ ਸਮਾਨ ਭੇਜ ਰਹੇ ਨੇ।
ਮੈਂ ਸਮੂਹ ਦੇਸ਼ ਭਰ ਦੇ ਲੋਕਾਂ ਨੂੰ, ਵਿਦੇਸ਼ਾਂ 'ਚ ਬੈਠੇ ਸਾਡੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਇਸ ਔਖੇ ਸਮੇਂ 'ਚ ਉਹ ਹੜ੍ਹ ਪੀੜਤ ਲੋਕਾਂ ਜਿਨ੍ਹਾਂ ਦੇ ਘਰ ਰੁੱਲ ਗਏ, ਜਿਨ੍ਹਾਂ ਦੀ ਫਸਲਾਂ ਰੁੱਲ ਗਈਆਂ, ਪਸ਼ੂ ਡੰਗਰ ਰੁੱਲ ਗਏ, ਜਿਹੜੇ ਵਿਚਾਰੇ ਮਜ਼ਦੂਰ ਸਵੇਰੇ ਕਮਾਈ ਕਰਕੇ ਸ਼ਾਮ ਨੂੰ ਖਾਂਦੇ ਸੀ, ਉਹਨਾਂ ਦਾ ਸਭ ਕੁਝ ਰੁੱਲ ਗਿਆ, ਛੋਟੇ ਦੁਕਾਨਦਾਰ ਹੁਣ, ਹਰ ਵਰਗ ਬੁਰੀ ਤਰ੍ਹਾਂ ਪੀੜਤ ਹੈਗਾ ਤੇ ਮਹੀਨਾ ਭਰ ਹੋ ਗਿਆ ਜਿੱਥੇ ਪਾਣੀ 10-10 ਫੁੱਟ ਖੜਿਆ ਹੋਇਆ ਹੈ। ਅੱਜ ਬਹੁਤ ਲੋੜ ਹੈ, ਸਭ ਤੋਂ ਵੱਡੀ ਲੋੜ ਕਿਸ਼ਤੀਆਂ ਦੀ ਹੈਗੀ। ਜੇ ਕਿਸੇ ਇਲਾਕੇ 'ਚ ਕੋਈ ਕਿਸੇ ਨੂੰ ਜਾਣਦਾ ਹੈ ਜਿਹੜੇ ਸਾਨੂੰ ਕਿਸ਼ਤੀਆਂ ਇਮੀਡੀਏਟਲੀ ਡਿਲੀਵਰ ਕਰ ਸਕਦਾ, ਆਹ ਨੰਬਰ ਇੱਥੇ ਲਿਖੇ ਹੋਏ ਨੇ, ਤੁਹਾਨੂੰ ਬੇਨਤੀ ਹੈ ਇਸ ਨੰਬਰ 'ਚ, ਇਸ ਹੈਲਪਲਾਈਨ ਨੰਬਰ 'ਚ ਸਾਨੂੰ ਕੰਟੈਕਟ ਕਰੋ। ਜੇ ਤੁਸੀਂ ਕੁਝ ਮਦਦ ਕਰਨਾ ਚਾਹੁੰਦੇ ਹੋ, ਜਿਵੇਂ ਤਰਪਾਲਾਂ ਦੀ ਬਹੁਤ ਲੋੜ ਹੈ, ਸੁੱਕੇ ਰਾਸ਼ਨ ਦੀ, ਸੁੱਕੇ ਦੁੱਧ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ, ਹਰੇ ਚਾਰੇ ਦੀ ਲੋੜ ਹੈ, ਭੱਠੇ ਦੀ ਲੋੜ ਹੈ, ਲੇਡੀਜ਼ ਨੂੰ ਸੈਨੀਟਰੀ ਪੈਡਸ ਦੀ ਲੋੜ ਹੈ, ਬੱਚਿਆਂ ਵਾਸਤੇ ਡਾਈਪਰਸ ਦੀ ਲੋੜ ਹੈ, ਹਰ ਤਰ੍ਹਾਂ ਦੀ ਜਿਹੜੀ ਲੋੜ ਹੈਗੀ, ਜੇ ਤੁਸੀਂ ਕੁਝ ਵੀ ਯੋਗਦਾਨ ਪਾਉਣਾ ਚਾਹੁੰਦੇ ਹੋ ਤੇ ਇਸ ਥਾਂ 'ਚ ਤੁਸੀਂ ਆਪ ਦੀ ਮਦਦ ਭੇਜ ਸਕਦੇ ਹੋ, ਤਾਂ ਕਿ ਸਾਡੇ ਯੂਥ ਦੇ ਨੌਜਵਾਨ ਜਿਹੜਾ ਵੀ ਇੱਥੇ ਫੋਨ ਕਰ ਰਿਹਾ ਮਦਦ ਵਾਸਤੇ, ਉਹਨਾਂ ਤਾਈਂ ਅਸੀਂ ਮਦਦ ਪਹੁੰਚਾ ਸਕਦੇ ਹਾਂ। ਮੈਂ ਬੇਨਤੀ ਸਿਰਫ ਇੰਨੀ ਕਰਾਂਗੀ, ਕਿਉਂਕਿ ਬਹੁਤ ਸਾਰੇ ਟੈਲੀਫੋਨ ਕਾਲਸ ਇੱਥੇ ਆ ਰਹੇ ਨੇ, ਕਿਉਂਕਿ ਸਾਰੇ ਪੰਜਾਬ 'ਚ ਮੀਂਹ ਪੈ ਰਿਹਾ ਹੈ। ਇਹ ਚੀਜ਼ਾਂ ਉਹਨਾਂ ਵਾਸਤੇ ਜਿਹੜੇ ਪਾਣੀ 'ਚ ਫਸੇ ਹੋਏ ਨੇ, ਜਿਹੜੇ ਆਪਣੇ ਘਰੋਂ ਬਾਹਰ ਨਿਕਲ ਨਹੀਂ ਪਾ ਰਹੇ, ਉਹਨਾਂ ਤਾਈਂ ਰਾਹਤ ਪਹੁੰਚਾਉਣ ਵਾਸਤੇ, ਉਹਨਾਂ ਨੂੰ ਰਾਹਤ ਦੇ ਕੇ ਜਿੱਥੇ ਮੀਂਹ ਪੈ ਰਿਹਾ ਅਜੇ ਉੱਥੋਂ ਵੀ ਲੋਕੀ ਮੰਗਣਾ ਸ਼ੁਰੂ ਕਰ ਰਹੇ ਨੇ, ਲੇਕਿਨ ਇਹ ਹੈਲਪਲਾਈਨ ਨੰਬਰ ਪਹਿਲੇ ਆਪਾਂ ਉਹਨਾਂ ਸਾਰੇ ਜ਼ਿਲ੍ਹਿਆਂ 'ਚ ਜਿਹੜੇ ਪਾਣੀ 'ਚ ਸਾਰੇ ਫਸੇ ਹੋਏ ਨੇ, ਜਿਨ੍ਹਾਂ ਦਾ ਸਭ ਕੁਝ ਰੁੱਲ ਗਿਆ ਹੈਗਾ। ਸੋ ਜਿੱਥੇ ਮੈਂ ਧੰਨਵਾਦ ਕਰਦੀ ਹਾਂ ਬਠਿੰਡੇ ਦੀ ਸਮੂਹ ਟੀਮ ਨੂੰ, ਮੈਂ ਆਸ ਵੀ ਕਰਦੀ ਹਾਂ ਕਿ ਰਲ ਮਿਲ ਕੇ ਆਪਾਂ ਇਸ ਕਾਰਜ ਨੂੰ ਸਿਰੇ ਲਾਈਏ, ਜਿੱਥੇ ਸਾਰੇ ਪੰਜਾਬ ਦੇ ਲੋਕੀ, ਦੇਸ਼ 'ਚ, ਦੁਨੀਆ 'ਚ ਜਿੱਥੇ ਵੀ ਔਖਿਆਈ ਆਉਂਦੀ ਹੈ, ਜੇ ਕੋਵਿਡ ਆਇਆ ਤਾਂ ਦੁਨੀਆ ਵਿੱਚ ਜਿੱਥੇ ਵੀ ਸਿੱਖ ਬੈਠਿਆ ਸੀ, ਗੁਰਦੁਆਰਾ ਸੀ, ਅਸੀਂ ਕੋਵਿਡ ਦੇ ਲੰਗਰ ਲਾਏ। ਆਪਣੇ ਇਲਾਕੇ 'ਚ ਵੀ ਕਨਸੈਂਟਰੇਟਰ ਦੇ ਲੰਗਰ ਸਭ ਤੋਂ ਪਹਿਲੇ ਆਪਾਂ ਸ਼ੁਰੂ ਕੀਤੇ, ਦਿੱਲੀ ਹੋਏ, ਹਰ ਥਾਂ ਆਪਾਂ ਕੀਤਾ। ਅੱਜ ਪੰਜਾਬ ਦੇ ਲੋਕਾਂ ਨੂੰ ਲੋੜ ਹੈ, ਲੇਕਿਨ ਸਾਡੇ ਬਾਰੇ ਨਾ ਦੇਸ਼ 'ਚ ਕੋਈ ਸੁਣ ਰਿਹਾ ਹੈਗਾ ਤੇ ਨਾ ਸੂਬੇ 'ਚ ਕੋਈ ਸੁਣ ਰਿਹਾ ਹੈ। ਸੋ ਅਸੀਂ ਰਲ ਮਿਲ ਕੇ ਆਪ ਹੰਭਲਾ ਮਾਰ ਕੇ ਆਪਣੇ ਭੈਣ ਭਰਾਵਾਂ ਦੇ ਕੰਮ ਆਈਏ। ਉਹਨਾਂ ਦੇ ਇਹਦੇ ਬਾਅਦ ਉਹਨਾਂ ਦੇ ਮਕਾਨ ਵੀ ਰਿਪੇਅਰ ਕਰਨ ਦੀ ਲੋੜ ਹੋਊਗੀ, ਜਿਨ੍ਹਾਂ ਦੀ ਫਸਲਾਂ ਰੁੱਲ ਗਿਆ ਉਹਨਾਂ ਨੂੰ ਉਹ ਵੀ ਮਦਦ ਦੀ ਲੋੜ ਹੋਊਗੀ, ਲੇਕਿਨ ਅੱਜ ਜਾਨਾਂ ਬਚਾਉਣ ਦੀ ਲੋੜ ਹੈ। ਉਹਨਾਂ ਦੇ ਪਸ਼ੂ ਡੰਗਰ, ਉਹਨਾਂ ਨੂੰ ਜ਼ਰੂਰੀ ਚੀਜ਼ਾਂ, ਭਾਵੇਂ ਟਾਰਚ ਬੈਟਰੀ ਹੋਏ, ਦਵਾਈ ਹੋਏ, ਜੋ ਤੁਸੀਂ ਪਾ ਸਕਦੇ ਹੋ, ਕੱਪੜੇ, ਜੋ ਯੋਗਦਾਨ ਤੁਸੀਂ ਪਾ ਸਕਦੇ ਹੋ, ਇਹਨਾਂ ਹੈਲਪਲਾਈਨ ਨੰਬਰ 'ਤੇ ਫੋਨ ਕਰਕੇ ਤੁਸੀਂ ਆਪ ਦਾ ਯੋਗਦਾਨ ਜ਼ਰੂਰ ਪਾਓ ਤੇ ਰਲ ਮਿਲ ਕੇ ਅਸੀਂ ਇਹ ਸਮਾਨ ਉਹ ਸਾਰਿਆਂ ਕੋਲ ਪਹੁੰਚਾਈਏ ਜੋ ਵੀ ਇਸ ਨੰਬਰ 'ਤੇ ਆਸ ਤੇ ਉਮੀਦ ਦੇ ਨਾਲ ਜਿਹੜਾ ਫੋਨ ਕਰਦਾ ਹੈ।
ਮੈਮ, ਹਰਮੀਤ ਪਠਾਨ ਮਾਜਰਾ ਦੀ, ਮੈਡਮ, ਹਰਮੀਤ ਪਠਾਨ ਮਾਜਰਾ ਦੀ ਗ੍ਰਿਫਤਾਰੀ, ਉਸ ਤੋਂ ਬਾਅਦ ਫਰਾਰ ਹੋ ਜਾਣਾ, ਗ੍ਰਿਫਤਾਰੀ ਤੋਂ ਬਾਅਦ ਫਰਾਰ ਹੋ ਜਾਣਾ ਮੌਜੂਦਾ ਐਮਐਲਏ ਨੇ।
ਤੁਸੀਂ ਇਸ ਸਮੇਂ 'ਚ ਜਿੱਥੇ ਪੰਜਾਬ ਸੰਕਟ ਦੇ ਨਾਲ ਜੂਝ ਰਿਹਾ ਹੈ, ਤੁਹਾਨੂੰ ਇਹਨਾਂ ਦੇ ਡਰਾਮਿਆਂ ਦੀ ਪਈ ਹੋਈ ਹੈ।
ਚਲੋ ਜੀ, thank you.
ਇਹਨਾਂ ਨੇ ਪਹਿਲੇ ਪਹਿਲੇ ਕਿਉਂ ਨਹੀਂ, ਅੱਜ ਲੈਂਡ ਪੂਲਿੰਗ ਕਿਉਂ ਨਹੀਂ ਆ? ਛੱਡੋ, ਆਪਾਂ ਪੰਜਾਬ ਦੇ ਲੋਕਾਂ ਦੀ ਮਦਦ ਵਾਸਤੇ ਇਸ ਨਿਕੰਮੀ ਸਰਕਾਰ ਦੀ ਕੀ ਗੱਲ ਕਰਨੀ ਹੈ, ਜਿਹੜੇ ਆਪਣੇ ਲੋਕਾਂ ਨੂੰ ਛੱਡ ਕੇ ਦੂਜੇ ਵਾਰ ਮੁੱਦਾ ਹਟਾਉਣ ਦੇ, ਧਿਆਨ ਭਟਕਾਉਣ ਦੀ ਇਹਨਾਂ ਦੀ ਸਾਜ਼ਿਸ਼ ਹੈ। ਇਹਨਾਂ ਨੂੰ।